Mehku Dhillon ਤੇ ਗੁਰਜੈਸ ਵਲੋਗ ਦਾ ਤੁਹਾਨੂੰ ਕੀ ਪਤਾ ਹੈ ਕਿ ਹੁਣ ਰਿਸ਼ਤਾ ਦੋਵਾਂ 'ਚ ਖਤਮ ਹੋ ਚੁੱਕਿਆ, ਜੋ ਕਿ ਭੈਣ ਭਰਾ ਬਣੇ ਹੋਏ ਸੀ। ਜਿਸ ਤੋਂ ਬਾਅਦ Mehku Dhillon ਨੇ ਲਾਈਵ ਆ ਕੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਰੋਕਿਆ ਸੀ ਕਿ ਸਾਡੀ ਜਾਗੋ ਦੇ ਵਲੋਗ ਵਗੈਰਾ ਨਾ ਪਾਇਆ, ਤੇ ਉਹਨਾਂ ਨੇ ਸਾਡੇ ਹੀ ਜਾਗੋ ਦੇ ਵਲੋਗ ਪਾ ਦਿੱਤੇ ਸੀ, ਜਿਸ ਕਰਕੇ ਮੇਰੇ ਮਾਸੜ ਜੀ ਨਾਰਾਜ਼ ਹੋ ਗਏ ਸੀ। ਉਸ ਤੋਂ ਬਾਅਦ ਲੋਕੀ ਥੱਲੇ ਕਮੈਂਟ ਕਰਨ ਲੱਗੇ ਗੁਰਜੈਸ ਵਲੋਗ ਦੇ ਜਾ ਕੇ, ਕੀ ਕਮੈਂਟਾਂ 'ਚ ਕਹਿਣ ਲੱਗ ਪਏ ਕਿ ਤੁਸੀਂ Mehku Dhillon ਨਾਲ ਧੋਖਾ ਕੀਤਾ, ਧੋਖੇਬਾਜ਼। ਤੇ ਗੁਰਜੈਸ ਨੇ ਥੱਲੇ ਕਮੈਂਟ ਕੀਤਾ ਕਿ ਅਸੀਂ ਬਹੁਤ ਵੱਡਾ ਧੋਖਾ ਕੀਤਾ ਜੀ। ਇਸ ਤੋਂ ਬਾਅਦ ਗੁਰਜੈਸ ਹੋਰਾਂ ਨੇ ਇੱਕ ਵੀਡੀਓ ਪਾ ਕੇ ਵੀ ਇਹਨਾਂ ਨੂੰ Reply ਕੀਤਾ ਹੈ Mehku Dhillon ਨੂੰ। ਆਓ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਦੱਸਿਓ ਜਰੂਰ ਕਿ ਤੁਹਾਨੂੰ ਦੋਨਾਂ ਚੋਂ ਗਲਤ ਕੌਣ ਲੱਗਦਾ ਤੇ ਸਹੀ ਕੌਣ ਲੱਗਦਾ ਏ।
ਕੋਈ ਗੱਲ ਨਹੀਂ, ਰੱਬ ਸਾਡੇ ਕੋਲ ਹੈ। ਕਿਸੇ ਨੂੰ ਜੋ ਵੀ ਤੁਹਾਨੂੰ ਗਲਤ ਕਹਿ ਰਿਹਾ, ਬੋਲੀ ਜਾਣ ਦਿਓ, ਕੋਈ ਗੱਲ ਨਹੀਂ। ਬਾਬਾ ਜੀ ਸਾਰਾ ਕੁਝ ਦੇਖਦੇ ਆ, ਕੋਈ ਗੱਲ ਨਹੀਂ, ਬੋਲੀ ਜਾਣ ਦਿਓ। ਜਿਹੜਾ ਬੰਦਾ ਤੁਹਾਡੀ ਤਾਰੀਫ ਨਹੀਂ ਕਰ ਸਕਦਾ, ਬੇਇੱਜ਼ਤੀ ਕਰੀ ਜਾਂਦਾ, ਕਰੀ ਜਾਣ ਦਿਓ। ਘੱਟੋ ਘੱਟ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਸਾਡੇ ਵੱਲ ਕੰਸੰਟਰੇਸ਼ਨ ਹੈ। Thank you.
Mehku Dhillon ਨੇ ਗੁਰਜੈਸ ਵਲੋਗ ਨੂੰ ਕੀ Reply ਕੀਤਾ ਸੀ, ਜੇਕਰ ਉਹ Video ਦੇਖਣਾ ਚਾਹੁੰਦੇ ਤਾਂ ਤੁਹਾਡੀ ਐਂਡ ਸਕਰੀਨ ਉੱਪਰ ਸ਼ੋ ਹੋ ਰਹੀ ਹੈ, ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।